ਨਕੋਦਰ ਵਾਸੀਆਂ ਲਈ ਅੱਜ ਬੜੀ ਖੁਸ਼ਖਬਰੀ ਦਾ ਦਿਨ ਹੈ, ਕਿਉਂਕਿ ਇਹ ਜਿਹੜਾ ਨਵਾਂ ਨਕੋਰ ਜਿਹੜਾ ਹਸਪੀਟਲ ਆ, ਅ, ਕਰੋੜਾਂ ਰੁਪਈਆਂ ਦੀ ਲਾਗਤ ਨਾਲ ਬਣਿਆ, ਉਹਦਾ ਅੱਜ ਉਦਘਾਟਨ ਅ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਕਰ ਰਹੇ ਆ। ਅ, ਤੀਹ ਬਿਸਤਰਿਆਂ ਦਾ ਇਹ ਜਿਹੜਾ ਹਸਪੀਟਲ ਆ, ਅੱਜ ਜਨਤਾ ਨੂੰ ਸਮਰਪਿਤ ਹੋ ਜਾਏਗਾ। ਬੇਸ਼ੱਕ ਅ, ਜਿਹੜੀ ਨਕੋਦਰ ਦੀ ਜਨਤਾ ਆ, ਉਹਨਾਂ ਨੂੰ ਇਹ ਹਸਪੀਟਲ ਦਾ ਜਿਹੜਾ ਅ, ਲੰਬਾ ਇੰਤਜ਼ਾਰ ਕਰਨਾ ਪਿਆ, ਪਰ ਕਹਿੰਦੇ ਨੇ ਕਿ ਦੇਰ ਆਏ ਅ, ਦਰੁਸਤ ਆਏ। ਅ, ਜਿਹੜਾ ਹਸਪੀਟਲ ਆ, ਅ, ਤਿੰਨ ਮੰਜ਼ਿਲਾ ਇਹ ਹਸਪੀਟਲ ਆ। ਇਹਦੇ ਵਿੱਚ ਅ, ਜਿਹੜਾ ਫਸਟ ਫਲੋਰ ਆ, ਉਹਦੇ ਉੱਤੇ ਪੁੱਛਗਿੱਛ, O P D, scanning room, O P D, S M O room, Arsh clinic, I C T C room, ਬਹੁਤ ਸਾਰੇ ਐਸੀਆਂ ਜਿਹੜੀਆਂ ਫ- ਫੈਸਿਲਿਟੀਆਂ ਉਹ ਫਸਟ ਫਲੋਰ ਦੇ ਉੱਤੇ ਆ। ਔਰ ਜਿਹੜਾ ਦੂਸਰਾ ਅ, ਜਿਹੜਾ ਫਲੋਰ ਆ, ਉਹਦੇ ਉੱਤੇ ਜਿਹੜੇ ਡਾਕਟਰ ਦਾ changing room, operation theatre, electrical room ਆ, ਸੇਲਾਈਨ ਸਟੋਰ ਆ, ਪ੍ਰੀ ਆਪਰੇਟਿਵ ਰੂਮ ਆ, ਡਾਕਟਰ ਡਿਊਟੀ ਰੂਮ ਆ, ਅ, ਬਹੁਤ ਸਾਰੇ ਅ, ਜਿਹੜੇ ਡਿਪਾਰਟਮੈਂਟ ਆ। ਔਰ ਇਹ ਜਿਹੜਾ ਹਸਪੀਟਲ ਹੈ, ਇਸ ਵਕਤ ਤੁਸੀਂ ਦੇਖ ਰਹੇ ਹੋ ਕਿ ਅ, ਬਿਲਕੁਲ ਇੱਕ ਨਵੀਂ ਨਵੇਲੀ ਦੁਲਹਨ ਦੀ ਤਰ੍ਹਾਂ ਇਹ ਸਜਾਇਆ ਗਿਆ ਔਰ ਜਿਹੜੇ ਬੈੱਡ ਆ ਜਾਂ ਇੱਥੇ ਦੀ ਜਿਹੜੀ ਤਕਨੀਕ ਆ, ਉਹ ਉੱਚ ਦਰਜੇ ਦੀ ਆ। ਇਸ ਮਾਮਲੇ ਦੇ ਵਿੱਚ ਅਸੀਂ ਇਹ ਗੱਲ ਕੀਤੀ ਸੀ ਅ, ਸਿਵਲ ਸਰਜਨ ਸਾਹਿਬ ਦੇ ਨਾਲ। ਉਹਨਾਂ ਨੇ ਵੀ ਇਹ ਗੱਲ ਦੱਸੀ ਹੈ ਕਿ ਜਿਹੜਾ ਆਪਰੇਸ਼ਨ ਥੀਏਟਰ ਆ, ਅ, ਅੱਵਲ ਦਰਜੇ ਦਾ ਇਹ ਆਪਰੇਸ਼ਨ ਥੀਏਟਰ ਆ। ਜਿਹੜਾ ਪਹਿਲਾ ਹਸਪੀਟਲ, ਪੁਰਾਣਾ ਹਸਪੀਟਲ ਆ, ਅ, ਉਹਦੇ ਵਿੱਚ ਜਿਹੜਾ ਆਪਰੇਸ਼ਨ ਥੀਏਟਰ ਚੱਲਦਾ, ਉਹ ਅ, ਹੁਣ ਕਰੀਬ ਕਰੀਬ ਅ, ਬੰਦ ਹੋਏਗਾ ਔਰ ਜਿਹੜਾ ਇਹ ਨਵਾਂ ਆਪਰੇਸ਼ਨ ਥੀਏਟਰ ਆ, ਇਹ ਇਹ ਚੱਲਦਾ ਰਹੇਗਾ। ਜਿਹੜੀ ਅ, ਬਹੁਤ ਸਾਰੀਆਂ ਅਫਵਾਹਾਂ ਉੱਠ ਰਹੀਆਂ ਸੀ ਕਿ ਜਿਹੜਾ ਸਟਾਫ ਆ, ਸਟਾਫ ਦੀ ਕਮੀ ਆ। ਮੈਂ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਸਟਾਫ ਹੈ, ਇਸ ਵਕਤ ਇੱਥੇ ਪੂਰੇ ਦਾ ਪੂਰਾ ਸਟਾਫ ਪਹੁੰਚ ਚੁੱਕਾ ਆ, ਜਿਹਦੀ ਅਪਡੇਟ ਅਸੀਂ ਸੀਐਮ ਸਾਹਿਬ ਅ, ਦੇ ਆਉਣ ਤੋਂ ਬਾਅਦ ਜਿਹੜਾ ਅਸੀਂ ਅਪਡੇਟ ਕਰਾਂਗੇ ਚੈਨਲ ਨੂੰ। ਅ, ਦੂਸਰੀ ਗੱਲ ਇਹ ਆ ਕਿ ਜਿਹੜਾ ਇਹ ਹਸਪੀਟਲ ਆ, ਇਹਦੇ ਵਿੱਚ ਹਰ ਫੈਸਿਲਿਟੀ ਆ ਔਰ ਕਹਿ ਸਕਦੇ ਆ ਕਿ ਜਿਹੜੇ ਹੁਣ ਅ, ਪਹਿਲਾਂ ਅ, ਇੱਕ ਅ, ਕਹਾਵਤ ਸੀ ਕਿ ਜਿਹੜਾ ਸਿਵਲ ਹਸਪੀਟਲ ਆ ਨਕੋਦਰ, ਇੱਥੋਂ ਜਿਹੜੇ ਪੇਸ਼ੈਂਟ ਆ ਉਹਨਾਂ ਨੂੰ ਰੈਫਰ ਕੀਤਾ ਜਾਂਦਾ। ਅ, ਅੱਜ ਇਹ ਕਹਿੰਦਿਆਂ ਹੋਇਆਂ ਖੁਸ਼ੀ ਹੋ ਰਹੀ ਆ ਕਿ ਜੇ ਇਹ ਜਿਹੜਾ ਅ, ਕਹਾਵਤ ਸੀ, ਇਹ ਅੱਜ ਤੋਂ ਇਹ ਖਤਮ ਹੋ ਜਾਏਗੀ, ਕਿਉਂਕਿ ਜਿਹੜੀਆਂ ਫੈਸਿਲਿਟੀਆਂ ਸੀ ਉਹ ਇਹ ਉਸ ਹਸਪੀਟਲ ਦੇ ਵਿੱਚ ਉਨੀਆਂ ਨਹੀਂ ਸੀ ਔਰ ਸਟਾਫ ਦੀ ਵੀ ਕਮੀ ਸੀ। ਸੀਐਮ ਸਾਹਿਬ ਦਾ ਜਿਹੜਾ ਉਪਰਾਲਾ ਹੈ, ਇਹ ਬਹੁਤ ਵੱਡਾ ਉਪਕਾਰ ਹੈ ਨਕੋਦਰ ਵਾਸੀਆਂ ਦੇ ਉੱਤੇ, ਕਿਉਂਕਿ ਇਹ ਇਹ ਜਿਹੜਾ ਹਸਪੀਟਲ ਆ, ਇਹਦੇ ਵਿੱਚ ਹਰ ਫੈਸਿਲਿਟੀ ਆ ਔਰ ਅ, ਅੱਵਲ ਦਰਜੇ ਦੇ ਸਟਾਫ ਦੇ ਇੱਥੇ ਅ, ਮੈਂਬਰ ਨੇ ਔਰ ਅੱਵਲ ਦਰਜੇ ਦੇ ਜਿਹੜੇ ਅ, ਡਾਕਟਰ ਨੇ ਇੱਥੇ ਅਪੁਆਇੰਟ ਕੀਤੇ ਗਏ ਆ। ਇਨਸ਼ਾਅੱਲਾ ਇਹ ਅਰਦਾਸ ਕਰਦੇ ਹਾਂ ਕਿ ਜਿਹੜੀ ਸੀਐਮ ਸਾਹਿਬ ਵੱਲੋਂ ਜਿਹੜੀ ਕੀਤੀ ਗਈ ਇਹ ਕੋਸ਼ਿਸ਼ ਆ, ਅ, ਉਹ ਕਾਮਯਾਬ ਹੋਵੇ ਔਰ ਜਿਹੜੇ ਇੱਥੇ ਦੇ ਲੋਕ ਆ, ਉਹਨਾਂ ਨੂੰ ਅ, ਵਾਹਿਗੁਰੂ ਅ, ਤੰਦਰੁਸਤੀ ਬਖਸ਼ੇ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ ਸੁਖਵਿੰਦਰ ਸੋਹਲ, ਨਕੋਦਰ।